ਤੇ ਨੌਰਥ ਸਾਹਿਬ, ਪਹਿਲਾ ਗੀਤ ਕਦੋਂ ਰਿਕਾਰਡ ਹੋਇਆ,
ਪਹਿਲਾ ਗੀਤ ਜੀ ਉੱਨੀ ਸੌ ਬਿਆਸੀ ਨੂੰ
ਕਿਹੜੇ ਕਲਾਕਾਰ ਤੋਂ?
ਕੁਲਦੀਪ ਮਾਣਕ ਸਾਹਿਬ, ਦੋ ਗੀਤ ਆਹੀ ਕੱਲ੍ਹ ਨੂੰ ਵਿਆਹ ਕੇ ਮੈਨੂੰ ਲੈ ਜਾਣਗੇ, ਤਾਰਾ ਰਾਣੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ
ਵਾਹ ਜੀ। ਤੇ ਕਿੱਦਾਂ ਰਿਸਪੌਂਸ ਰਿਹਾ ਸੀ ਉਹਨਾਂ ਦਾ?
ਫੋਨ ਤਾਂ ਹੁਣ ਤੁਸੀਂ ਸੁਣਦੇ ਹੋ ਅੱਜ ਵੀ, ਛੱਤੀ ਸਾਲਾਂ ਬਾਅਦ ਅੱਜ ਵੀ ਸੁਣਦੇ ਹੋ ਜੀ, ਅੱਜ ਵੀ ਤਰੋ ਤਾਜ਼ੇ ਨੇ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ।
ਇੱਕ ਪੰਜ ਸੱਤ ਦਿਨ ਪਹਿਲਾਂ ਦੀ ਗੱਲ ਆ, ਸਾਡੇ ਸਰਜੀਤ ਸੰਧੂ ਆਸਟ੍ਰੇਲੀਆ ਵਿੱਚ ਨੇ, ਫੇਸਬੁੱਕ ਮੇਰੇ ਮਿੱਤਰ ਨੇ, ਉਹ ਇੱਕ ਘੰਟਾ ਉਹਨਾਂ ਨੇ ਗੱਡੀ ਆਸਟ੍ਰੇਲੀਆ 'ਚ ਘੁਮਾਈ, ਉਹਨਾਂ ਨੇ ਕੱਲ੍ਹ ਨੂੰ ਵਿਆਹ ਕੇ ਗੀਤ ਨਹੀਂ ਛੱਡਿਆ ਹੈਗਾ।
ਹਾਂਜੀ ਹਾਂਜੀ। ਵਾਹ ਜੀ ਵਾਹ ਵਾਹ।
ਵਾਹ ਵਾਹ, ਬੱਲੇ
ਜਾਣੀ ਕਿ ਉਹ
ਜਾਣੀ
ਬੱਲੇ।
ਗੀਤਾਂ ਦਾ ਅੱਜ ਵੀ।
ਹਾਂ ਸੁਣਨਾ ਅੱਜ ਵੀ।
ਨੌਰਥ ਸਾਹਿਬ, ਇਹ ਗੀਤ ਜਿਹੜੇ ਦੋ ਪਹਿਲੇ ਤੁਹਾਡੇ ਰਿਕਾਰਡ ਹੋਏ ਆ, ਇਹ ਕਰਵਾਉਣ ਲਈ ਕਿੰਨੀ ਕੁ ਜਦੋਜਹਿਦ ਕਰਨੀ ਪਈ?
ਜਦੋਂ ਜੈਤਾ ਜੀ ਪੁੱਛੋ ਹੀ ਨਾ ਕੁਛ,
ਅੱਛਾ ਜੀ।
ਜੇ ਤਾਂ ਹੁਣ ਅਸਲੀ ਪਰਦੇ ਖੋਲ੍ਹਣ ਲੱਗੀਏ ਫਿਰ ਤਾਂ ਅੱਧੇ ਬੰਦੇ ਮੇਰੇ ਖਿਲਾਫ ਹੋ ਜਾਣੇ ਆ।
ਹਾਂਜੀ।
ਆਪਾਂ ਪਰਦੇ ਨਹੀਂ ਖੋਲ੍ਹਣੇ ਕਿਸੇ ਦੇ।
ਅੱਛਾ।
ਹਾਂਜੀ।
ਕਈਆਂ ਨੇ ਪੈਸੇ ਖਾਧੇ, ਕਈਆਂ ਨੇ ਮੇਰੇ ਗੀਤਾਂ ਦੇ ਪਕੌੜੇ ਰੱਖ ਕੇ ਖਾ ਲਏ, ਕਈਆਂ
ਵਾਹ
ਅੱਛਾ ਜੀ।
ਤੋਂ ਮੈਂ ਮੰਗ ਕੇ ਬੋਤਲ ਲਿਆ ਕੇ ਵੀ ਦਿੱਤੀ।
ਵਾਹ ਜੀ
ਅੱਛਾ ਜੀ।
ਸਾਡੇ ਟੌਪ ਸਟਾਰ ਆ ਉੱਤੇ ਚਵਾਰੇ 'ਚ ਉਹਨਾਂ ਦੇ ਦਫ਼ਤਰ,
ਅੱਛਾ ਜੀ।
ਤੇ ਹੋਰ ਬੜਾ ਕੁਝ ਹੋਇਆ। ਚਲੋ
ਤੇ ਫਿਰ ਇਹ ਮਾਣਕ ਸਾਹਿਬ ਕੋਲ ਕਿਵੇਂ ਪਹੁੰਚੇ?
ਹਾਂ, ਕੁਲਦੀਪ ਮਾਣਕ ਦੇ ਸ਼ਾਗਿਰਦ ਆ ਜੀ ਪ੍ਰੀਤਮ ਬਰਾੜ, ਅੱਜ ਕੱਲ੍ਹ ਅਮਰੀਕਾ 'ਚ ਨੇ, ਬਲਵਿੰਦਰ ਭਗਤਾ ਜੀ।
ਅਮਰੀਕਾ ਜੀ, ਹਾਂਜੀ, ਬਿਲਕੁਲ।
ਇਹਨਾਂ ਨੂੰ ਮੈਂ ਤੇ ਮੇਰੇ ਵੱਡੇ ਭਾਈ ਸਾਹਿਬ ਮੇਵਾ ਸਿੰਘ ਨੌਰਥ ਨੇ ਉਹਨਾਂ ਨੂੰ ਕਿਹਾ, ਜਰਾ ਗੀਤ ਲਿਖੇ ਪਏ ਨੇ ਕਿ ਸਾਨੂੰ ਕੋਈ ਹੱਥ ਪੱਲੇ ਨਹੀਂ ਪੈਂਦਾ ਕੁਛ ਵੀ।
ਅੱਛਾ ਜੀ। ਠੀਕ ਹੈ ਜੀ।
ਉਹ ਕਹਿੰਦੇ ਕੋਈ ਨਹੀਂ, ਬਾਈ ਨਾਲ ਗੱਲ ਕਰ ਲੈਂਦੇ ਹਾਂ।
ਅੱਛਾ ਜੀ।
ਸਾਨੂੰ ਬਾਈ ਬਾਰੇ ਪਹਿਲਾਂ ਪਤਾ ਸੀ, ਕਹਿੰਦੇ ਉਹ ਭਜਾ ਦਿੰਦਾ ਜਦੋਂ ਜਾ ਕੇ ਕਹਿੰਦਾ, ਕਹਿੰਦੇ ਕਿ ਹਾਂਜੀ ਮੈਂ ਗੀਤ ਲਿਖਦਾ, ਉਹ ਕਹਿੰਦਾ ਲਿਖੀ ਚੱਲ।
ਠੀਕ ਹੈ ਜੀ, ਉਹਨਾਂ ਦਾ ਉਹ
ਵਾਹ ਜੀ। ਮਾਣਕ ਸਾਹਿਬ ਦੀ ਗੱਲ ਹੈ।
ਆਹ ਬਸ ਸੁਭਾਅ ਸੀ।
ਸੁਭਾਅ ਸੀਗਾ ਜੀ ਇੱਕ। ਹਾਂਜੀ।
ਚਲੋ ਐਸਾ ਮੇਲ ਹੋਇਆ, ਉਹਨਾਂ ਨੇ ਗੱਲ ਕਰਾਈ, ਕਹਿੰਦੇ ਵੀ ਵੇ ਆਵੇ ਸੇਵਾ ਸਿੰਘ ਐਂ ਕਰ ਰਿਕਾਰਡਿੰਗ ਆ ਥੋੜ੍ਹੇ ਦਿਨਾਂ ਨੂੰ, ਨਾਲੇ ਚਲੀ ਦਿੱਲੀ।
ਅੱਛਾ। ਅੱਛਾ ਜੀ, ਵਾਹ।
ਹਾਂ, ਨਾਲੇ ਵੱਜੇ ਸਵੇਰੇ ਉੱਠੇ ਐਚ ਐਮ ਬੀ ਸਟੂਡੀਓ 'ਚ, ਹਾਂ ਵੀ ਸੇਵਾ ਸਿੰਘ ਕਿਹੜਾ ਗੀਤ ਕਰਾਉਣਾ ਜੀ, ਕਿਹੜਾ ਕਰਾਉਣਾ ਜੀ, ਜਿਹੜਾ ਫੜਾਈ ਗਏ ਉਹੀ ਤਰਜ਼ ਬਣਾ ਕੇ ਉੱਥੇ ਹੀ ਗਾਈ ਗਏ।
ਠੀਕ ਹੈ। ਅੱਛਾ ਜੀ। ਇਹ ਤਰਜ਼ਾਂ ਉੱਥੇ ਹੀ ਬਣੀਆਂ ਜੀ?
ਉੱਥੇ ਉੱਥੇ ਜੀ ਜੁਗਨੀ ਯਾਰਾਂ ਵੇਲੇ ਤੋਂ ਲੈ ਕੇ ਹੁਣ ਤੱਕ, ਜਾਨੀ ਮਾਣਕ ਦੇ ਮਾਣਕ ਸਾਹਿਬ ਦੇ ਜਿਉਂਦੇ ਤੱਕ ਗੀਤ ਫੜ ਕੇ ਗਾਏ ਨੇ, ਕੋਈ ਤਰਜ਼ ਨਹੀਂ ਇੱਥੇ ਬਣਾਈ, ਕੋਈ ਰੈਸਲ ਨਹੀਂ ਕਰੀ।
ਹਾਂਜੀ। ਬੱਲੇ ਬੱਲੇ।
ਵਾਹ ਜੀ ਵਾਹ ਜੀ ਵਾਹ
ਜਿੰਨੇ ਐਲ ਪੀ ਹੋਏ ਨੇ, ਜਿੰਨੀਆਂ ਜਿੰਨੇ ਕੈਸਟਾਂ ਆਈਆਂ, ਮਾਣਕ ਸਾਹਿਬ ਦੀ ਬਾਖੂਬੀ ਹੈ।
ਇੰਨੀ ਜ਼ਬਰਦਸਤ ਜਿਹੜੀ ਕੰਪੋਜੀਸ਼ਨ ਆ, ਇਹ ਬਹੁਤ ਸਦਾ ਬਹਾਰ ਆ, ਉਹ ਮੌਕੇ ਤੇ ਬਣੀ ਆ।
ਉੱਥੇ ਹੀ ਉੱਥੇ ਹੀ ਉੱਥੇ ਹੀ ਉੱਥੇ ਆ। ਬਿਲਕੁਲ ਜੀ ਬਿਲਕੁਲ।
ਉਹਦੇ ਚ ਅਹੂਜਾ ਸਾਹਿਬ ਦਾ ਫਿਰ ਅਹਿਮ ਯੋਗਦਾਨ ਆ ਜੀ।
ਆ ਅਹੂਜਾ ਸਾਹਿਬ ਨੇ ਉੱਥੇ ਸਾਨੂੰ ਗੀਤ ਦਿੱਤਾ ਮਹਿੰਦਰ ਸਿੰਘ ਖਹਿਰਾ ਦਾ, ਤੇ ਸਾਹਿਬਾਂ ਦਾ ਖਿਆਲ ਕਿਤੇ ਚੱਲ ਕੇ ਤੇਲ ਜਵਾੜਿਆ।
ਅੱਛਾ ਜੀ, ਸਾਹਿਬਾਂ ਦਾ ਖਿਆਲ। ਵਾਹ,
ਵਾਹ ਜੀ
ਉਹ ਗੀਤ ਨਾ ਅਸਲ ਸ਼ੇਰ ਬਹੁਤ ਵੱਡਾ ਸੀ, ਗੀਤ ਵੀ ਵੱਡਾ ਸੀ, ਇੰਗਲੈਂਡੀਆ ਲਿਖਦੇ ਆਏ ਨੇ।
ਲੰਬਾ ਸੀ। ਹਾਂਜੀ।
ਫਿਰ ਮੈਂ ਤੇ ਪਾਲੀ ਦੇਤ ਵਾਲੀ ਨੇ ਗੀਤ ਠੀਕ ਕੀਤਾ।
ਵਾਹ
ਪਾਲੀ ਰੇਤ ਵਾਲੀ ਵੀ ਤੁਹਾਡੇ ਨਾਲ ਸੀ ਉੱਥੇ?
ਨਾਲੇ ਨਾਲੇ ਸੀ, ਨਾਲੇ ਸੀ ਚਮਕੌਰ ਚਮਕ ਵੀ ਨਾਲੇ, ਜਿਹੜਾ ਜਾਂਦਾ ਸੀ ਉਹਦਾ ਗੀਤ ਹੋ ਜਾਂਦਾ ਸੀ, ਨਾਲੇ ਸੀ।
ਅੱਛਾ ਜੀ। ਅੱਛਾ, ਚਮਕੌਰ ਚਮਕ ਵੀ ਨਾਲ ਸੀ ਉਸ ਵੇਲੇ।
ਆਣੀ ਚੰਨ ਵੀ ਮਗਰੇ ਪਹੁੰਚ ਗਿਆ ਸੀ, ਯਾਨੀ ਜਿਹੜਾ ਮੌਕੇ ਮੁਤਾਬਕ ਜਾਂਦਾ ਸੀ ਉਹਦੇ ਗੀਤ ਹੋ ਜਾਂਦੇ ਸੀ, ਨਹੀਂ ਨਹੀਂ ਹੁੰਦੇ।
ਤੁਹਾਡੀ ਇੱਕ ਟਿਕੜੀ ਉਹ ਫਿਰ। ਅੱਛਾ ਜੀ। ਦਰਦੀ ਸਾਹਿਬ ਨਹੀਂ ਸੀ ਤੁਹਾਡੇ ਨਾਲ ਉਸ ਵੇਲੇ, ਉਹਨਾਂ ਦਾ ਗੀਤ ਵੀ
ਦਰਦੀ ਸਾਹਿਬ ਨਹੀਂ ਸੀ, ਦਰਦੀ ਸਾਹਿਬ ਨੇ ਤੁਰੇ ਜਾਂਦੇ ਨੂੰ ਸਾਨੂੰ ਗੀਤ ਫੜਾਇਆ ਸੀ।
ਦੁਨੀਆ ਧੋਖੇਬਾਜ਼ਾਂ।
ਦੁਨੀਆ ਧੋਖੇਬਾਜ਼ਾਂ ਦੀ, ਯਾਰ ਬਣਾ ਕੇ ਠੱਗਦੇ ਨੇ, ਜਾਂਦੇ ਜਾਂਦੇ ਫੜਾਇਆ, ਉੱਥੇ ਜਾ ਕੇ ਦਿੱਲੀ ਚਲੇ ਗਏ।
ਅੱਛਾ ਜੀ, ਵਾਹ। ਉਹਦੀ ਪਹਿਲਾਂ ਕੋਈ ਤਿਆਰੀ ਨਹੀਂ, ਕੋਈ ਗੱਲ ਨਹੀਂ।
ਉਹਦੀ ਕੋਈ ਤਿਆਰੀ ਤਿਆਰੀ ਕਰ ਮਾਣਕ ਸਾਹਿਬ ਕਰਦੇ ਨਹੀਂ ਸੀ ਤਿਆਰੀ,
ਅੱਛਾ ਜੀ,
ਵਾਹ ਜੀ।
ਉਹ ਤਾਂ ਫੜ ਕੇ ਗੀਤ ਗਾਉਂਦੇ ਸੀ।
ਵਾਹ ਜੀ।
ਆਪਣਾ ਹਾਰਮੋਨੀਅਮ ਦਾ ਦੇਖਿਆ ਕੀ ਹੈ ਸੁਰ, ਜਦੇ ਫੜ ਕੇ ਗੀਤ ਲਿਆਓ ਵੀ ਜਿਹਨੇ ਗਾਉਣਾ
ਹੂੰ ਹੂੰ
ਅੱਛਾ ਜੀ।
ਵਾਹ
ਬਸ। ਤੇ ਕਿੰਨੇ ਦਿਨ ਮਾਣਕ ਸਾਹਿਬ ਕਹਿੰਦੇ ਰਹੇ, ਦੋ ਤਿੰਨ ਦਿਨ ਕਹਿੰਦੇ ਰਹੇ। ਐਚ ਐਮ ਬੀ ਸਟੂਡੀਓ ਤਿੰਨ ਦਿਨ ਲਈ ਬੁੱਕ ਹੁੰਦਾ ਸੀ ਹਰੇਕ ਕਲਾਕਾਰ ਦਾ।
ਹਰੇਕ ਕਲਾਕਾਰ ਲਈ ਐਲ ਪੀ ਰਿਕਾਰਡ ਜਦੋਂ ਕਰਨਾ ਹੁੰਦਾ
ਹਾਂਜੀ, ਤਿੰਨ ਤੇ ਹਾਂ ਤਿੰਨ ਗੀਤ, ਚਾਰ ਗੀਤ ਇੱਕ ਦਿਨ ਹੁੰਦੇ ਸੀ।
ਹੁੰਦੇ ਸੀ। ਠੀਕ ਹੈ, ਬਾਰਾਂ ਕਰ ਲੈਂਦੇ।
ਅੱਛਾ, ਮਾਣਕ ਸਾਹਿਬ ਕਹਿੰਦੇ ਸੀ ਵੀ ਇਹ ਗੀਤ ਦਰਦੀ ਸਾਹਿਬ ਦਾ ਗੀਤ ਜ਼ਰੂਰ ਕਰਨਾ ਹੁਜਾ ਸਾਹਿਬ ਨੂੰ।
ਠੀਕ।
ਅੱਛਾ ਜੀ।
ਪਰ ਹੁਜਾ ਸਾਹਿਬ ਕਹਿੰਦੇ ਸੀ ਕਿ ਮੇਰਾ ਮਾਸਟਰ ਇਬਨ ਆ ਨਾ, ਉਹ ਬਿਮਾਰ ਆ, ਉਹ ਹਾਰਮੋਨੀਅਮ ਪਲੇ ਕਰਦੇ ਸੀ
ਉਹ ਕੀ ਪਲੇ ਕਰਦੇ ਸੀਗੇ ਜੀ?
ਵਾਹ ਜੀ,
ਆ ਜਿਹੜਾ ਉਹ ਵੱਜਾ ਗੀਤ ਦੇ ਵਿੱਚ। ਹਾਂ ਹਾਂ ਹਾਂ।
ਵੱਜਿਆ ਹੋਇਆ ਜਿਹਦਾ ਗੀਤ, ਜੇ ਉਹ ਆਉਣਗੇ ਤਾਂ ਗੀਤ ਹੋਊਗਾ, ਵਰਨਾ ਇਹ ਗੀਤ ਨਹੀਂ ਹੋਏਗਾ, ਕਿਉਂਕਿ
ਵਾਹ ਜੀ।
ਅੱਛਾ ਜੀ।
ਜਿਹੜਾ ਗੀਤ ਜਿਹੜਾ ਕੁਝ ਵੀ ਮੰਗਦਾ ਹੈ ਜੀ ਉਹ ਚਾਹੀਦਾ।
ਹਾਂਜੀ,
ਹੂੰ
ਹਾਰਮੋਨੀਅਮ ਵੱਜੇਗਾ, ਹਾਰਮੋਨੀਅਮ ਮੰਗਦਾ ਗੀਤ ਇੱਕ ਵਾਲੀ ਕੁਆਲਿਟੀ ਸੀ।
ਇਹ ਬਿਲਕੁਲ ਅਹੂਜਾ ਸਾਹਿਬ ਦੀ ਸੋਚ ਸੀਗੀ ਇਹ,
ਹਾਂਜੀ, ਚਲੋ
ਸੋਚ ਸੀ ਉਹਨਾਂ ਦੀ, ਬਿਲਕੁਲ।
ਦੂਰ ਅੰਦੇਸ਼ੀ ਦੇ ਮਾਲਕ ਨੇ।
ਮਾਣਕ ਸਾਹਿਬ ਤੁਹਾਨੂੰ ਪਤਾ ਮੂੜੀ ਸੁਭਾਅ, ਜਾਂ ਕੋਈ ਬੋਰੀ ਬਿਸਤਰਾ ਚੱਲੀਏ ਹੋਟਲ 'ਚ।
ਅੱਛਾ ਜੀ।
ਚਲੋ ਹੋਟਲ ਚਲੇ ਗਏ, ਮਗਰੇ ਹੁਜਾ ਸਾਹਿਬ ਆ ਗਏ, ਮੁੜ ਕੇ ਜ਼ਹੀਰ ਅਹਿਮਦ ਆ ਗਏ।
ਅੱਛਾ ਜੀ।
ਕਹਿੰਦੇ ਵੀ ਮਾਣਕ ਸਾਹਿਬ ਗੱਲ ਕੀ ਹੋਈ? ਕਹਿੰਦਾ ਨਾ ਮੈਂ ਤਿੰਨ ਚਾਰ ਦਿਨ ਹੋ ਗਏ ਗੀਤ ਨਹੀਂ ਕਰਦਾ, ਇਹ ਜਿਹੜਾ ਗੀਤ ਮੈਂ ਕਰਾਉਣ ਆਇਆ ਅਸਲ 'ਚ।
ਅੱਛਾ, ਠੀਕ ਹੈ ਜੀ।
ਉਹ ਫੇਰ ਭਾਈ ਨੇ ਸਮਝਾਇਆ, ਕਹਿੰਦੇ ਵੀ ਮਾਣਕ ਗੁੱਸੇ ਨਹੀਂ ਹੋਈਦਾ ਕਿ ਮੇਰਾ ਮਾਸਟਰ ਇਬਨ ਬਿਮਾਰ ਆ,
ਅੱਛਾ,
ਵਾਹ
ਉਹ ਜੇ ਆ ਜਾਊਗਾ ਕੱਲ੍ਹ ਨੂੰ ਆ ਸਕਦਾ, ਜਦੋਂ ਆ ਜਾਊਗਾ ਤੂੰ ਦੇਖੀ ਗੀਤ ਇਹ ਉੱਪਰਲਾ ਕਿਵੇਂ ਕਿਵੇਂ ਹੁੰਦਾ ਇਹ।
ਠੀਕ ਆ। ਅੱਛਾ ਜੀ, ਵਾਹ।
ਇਵੇਂ ਹੋਇਆ, ਦੂਏ ਦਾ ਤੀਏ ਦਿਨ ਆ ਗਿਆ ਉਹ।
ਹਾਂ ਹਾਂ ਹਾਂ।
ਜਦੋਂ ਜਿਉਂ ਜਿਉਂ ਹੁਜਾ ਸਾਹਿਬ ਹਾਰਮੋਨੀਅਮ ਵਜਾਈ ਜਾਂਦੇ ਸੀ, ਉਹ ਬੈਠਾ ਹੀ ਉਂਗਲੀਆਂ ਬਾਈ ਪੈਰਾਂ ਭਾਰ ਬੈਠਾ ਸੀ ਵਿਚਾਰਾ।
ਅੱਛਾ ਜੀ। ਉਹ ਅੱਛਾ ਜੀ।
ਉਹ ਮੋਟੀ ਗੋਲੀ ਖਾਂਦਾ ਸੀ ਜਿਹੜੀ ਪਤਾ ਸੀ ਕਿ ਕੋਈ ਵਜਾਉਂਦਾ, ਉਹ
ਹਾਂ ਹਾਂ।
ਵਾਹ
ਪੈਰਾਂ ਭਾਰ ਬਹਿ ਕੇ ਉਹ ਆਪਣਾ ਤਿਆਰੀ ਕਰ ਰਿਹਾ ਸੀ।
ਬੱਲੇ। ਉਹ
ਵਜਾ ਹੁਜਾ ਸਾਹਿਬ ਰਹੇ ਸੀ, ਉਹ ਆਪਣੀ ਤਿਆਰੀ ਉਂਗਲਾਂ ਨੇ ਕਰ ਰਿਹਾ ਸੀ। ਪਰ ਜਦੋਂ ਉਹਨੇ ਵਜਾਇਆ,
ਅੱਛਾ, ਉਹਦੇ ਕੋਲ ਉਸ ਵੇਲੇ ਮਾਸਟਰ ਜੀ ਕੋਲ ਹਾਰਮੋਨੀਅਮ ਨਹੀਂ ਸੀ।
ਨਾ ਨਹੀਂ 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 ਨਹੀਂ
ਅੱਛਾ,
ਵਾਹ।
ਹਾਂ ਜਦੋਂ ਨਾ ਹਾਂ ਉਹ ਹਾਂ ਉਹ ਨਿਗਾਹ ਰੱਖ ਰਿਹਾ, ਤਿਆਰੀ ਕਰ ਰਿਹਾ ਪੂਰੀ।
ਉਹ ਅਹੂਜਾ ਸਾਹਿਬ ਜਾ ਰਹੇ ਆ, ਉਹ ਵੈਸੇ ਉਂਗਲਾਂ ਘੁਮਾਈ ਜਾਂਦਾ।
ਜਾਂ ਜਦੋਂ ਉਹਨਾਂ ਨੇ ਵਜਾਇਆ ਵਾਕਈ ਹਾਂ ਇਹ ਕਿ ਮਾਣਕ ਸਾਹਿਬ ਦੀ ਸਿਫਤ ਬਣਦੀ ਆ, ਸਾਰਾ ਜੋ ਜੇਬ ਵਿੱਚ ਸੀ ਉਹਨਾਂ ਨੇ ਉਹਦੇ ਉੱਤੋਂ ਦੀ ਵਾਰਤੇ ਸੀ, ਜੋ ਵੀ ਜੇਬ ਵਿੱਚ ਸੀ
ਅੱਛਾ ਜੀ। ਇਹ ਮਾਸਟਰ ਇਬਨ ਹੋਰਾਂ ਦਾ
ਮਾਸਟਰ ਇਬਨ ਤੇ ਮਾਣਕ ਸਾਹਿਬ
ਉਹ ਨੋਟ ਸਾਰੇ ਵਾਰ।
ਉਹਨਾਂ ਦਾ ਕੰਮ ਇੰਨਾ।
ਨੇ ਜੇ ਹਾਂ ਜਿੰਨੇ ਵੀ ਸੀ ਪੰਜ ਸੱਤ ਦਸ ਜਿੰਨਾ ਵੀ ਸੀ ਉਹਨੇ ਚੱਕ ਕੇ ਉਹਨਾਂ ਇਬਨ ਦੇ ਉੱਤੇ ਵਾਰ।
ਹਾਂ ਹਾਂ ਹਾਂ, ਵਾਹ ਜੀ ਵਾਹ।
ਵਾਹ ਜੀ,
ਹਾਂ, ਘੁੱਟ ਕੇ ਹੁਜਾ ਸਾਹਿਬ ਨੂੰ ਜੱਫੀ ਪਾ ਕੇ ਮਿਲੇ, ਕਹਿੰਦੇ ਵੀ ਉਹ ਚਰਨਜੀਤ ਕਹਿੰਦੇ ਸੀ ਹੁਜਾ ਸਾਹਿਬ ਨੂੰ, ਚਰਨਜੀਤ ਸਵਾਦ ਆ ਗਿਆ ਵੀ
ਉਹ ਦਰਸ਼ਕੋ, ਹਾਂ ਹਾਂ ਹਾਂ
ਵਾਹ ਜੀ,
ਚਰਨਜੀਤ ਭਾਜੀ ਕਹਿੰਦੇ ਤੇ ਮੈਂ ਤਾਂ ਕਿਹਾ ਸੀ ਨਾ ਗੀਤ ਹੋਊਗਾ ਅੱਬਲ ਇਹ, ਪਰ ਮੇਰਾ ਬੰਦਾ ਨਹੀਂ ਆਏਗਾ, ਬੰਦਾ ਆਏਗਾ ਤਾਂ ਗੀਤ ਕਰੇਗਾ।
ਹਾਂ ਹਾਂ। ਉਹ ਇੰਨੀ ਮਿਹਨਤ ਨਾਲ ਜਿਹੜਾ ਗੀਤ ਹੋਇਆ ਜੀ, ਅੱਜ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵਸਿਆ ਆ, ਉਹ ਨਿਕਲਣਾ ਨਹੀਂ ਰਹਿੰਦੀ ਦੁਨੀਆ ਤੱਕ, ਉਹ ਗੀਤ ਵੱਜਦਾ ਰਹੇਗਾ।
ਹਾਂਜੀ ਬਿਲਕੁਲ, ਉਹ ਗੀਤ ਦੇ ਬੋਲ ਹੀ ਵਧੀਆ ਸੀ। ਮਾਨ ਸਾਹਿਬ ਨੇ ਉਦੋਂ ਤਬਾਹੀ ਮਚਾਤੀ ਗਾਉਣ ਦੀ, ਹੁਜਾ ਸਾਹਿਬ ਨੇ ਕਸਰ ਛੱਡੀ ਨਹੀਂ।
ਬਿਲਕੁਲ ਜੀ,
ਵਾਹ।
ਸਿਰਾ ਕਰਤਾ ਜੀ ਰਿਕਾਰਡਿੰਗ ਵਾਲਾ।
ਜੀ ਹਾਂ ਜੀ ਹਾਂ ਜੀ।